ਤਾਂ ਤਾਂ ਇਹਦਾ ਬਾਬਾ ਭਾਰੀ ਜਿਹਾ ਸੀ, ਮੋਟਾ ਜਿਹਾ, ਛੋਟਾ ਜਿਹਾ, ਮੇਰਾ ਦੇਖਿਆ ਹੋਇਆ ਹੈ। ਕਿ ਮਖਾ ਬਾਬਾ ਕੋਈ ਭੇਡ ਵੇਚਦਾ? ਮੈਂ ਵੀ ਨਵਾਂ ਸ਼ਿਕਾਰੀ ਠਰਕੀ ਤੀ ਉੱਡਾ ਮੁੰਦਰਾਂ ਵਾਲੇ ਵਰਗਾ। ਹਾਂ, ਕਹਿੰਦਾ ਓਏ ਕਾਹਨੂੰ ਛੇੜਦਾ ਛੇੜੇ, ਬੁੜਾ ਕਹਿੰਦਾ ਓਏ ਇਹਨਾਂ ਦੀ ਪੱਟੇ ਫਿਰਦੇ ਅਸੀਂ, ਇਹ ਨਹੀਂ ਵੇਚਣੀਆਂ। ਬਈ ਮੇਰੀ ਬੜੀ ਹਾਸੀ ਲੱਗੀ, ਹੱਸਿਆ ਮੈਂ ਬੁੜੇ ਨੂੰ ਦੇਖ ਕੇ, ਬੜਾ ਦਿਲ ਖੁਸ਼ ਕਰਿਆ ਬੁੜੇ ਨੇ। ਕਹਿੰਦਾ ਭੇਡ ਨਹੀਂ ਵੇਚਣੀ। ਹਾਂ, ਪਰ ਕਹਿੰਦਾ ਵੇਚਦਾ ਨਹੀਂ, ਜੇ ਅੱਜ ਵੇਚਦਾ ਹੁੰਦਾ ਉਡਾਨ ਦੇ ਤੋਤੇ ਬਾਗਾਂ ਦੇ, ਹਰੀਆਂ ਪੂਛਾਂ ਵਾਲੇ।
ਨਾ ਨਾ, ਵੇਚਣੀ ਨਹੀਂ ਆਪਾਂ।
ਪਰ ਮਹਾਰਾਜ ਇਹਨੂੰ ਤੰਦਰੁਸਤੀ ਬਖਸ਼ੇ ਵਿਚਾਰੀ ਨੂੰ, ਇਹਦੀਆਂ ਜੜਾਂ ਲੱਗੀਆਂ ਰਹਿਣ। ਜੜਾਂ ਆਪੀ ਲੱਗੀਆਂ, ਚਾਰ ਮੇਮਣੀਆਂ ਦੇਤੀਆਂ, ਜੜਾਂ ਲੱਗੀਆਂ, ਜੜਾਂ ਨੂੰ ਜੜਾਂ ਗਾਹਾਂ ਤਣੇ ਫੁੱਟ ਜਾਣਗੇ, ਤਣੇ ਜਾ ਕੇ ਸਿਰੇ ਲੱਗ ਜਾਣਗੇ, ਆਪੇ ਬਾਹਰ ਨਿਕਲੇ ਹੋਣ। ਇਹ ਇਨਸਾਨ ਭੁੱਖੇ ਰਹਿ ਜਾਣਗੇ, ਆਪ ਰੋਟੀ ਇੱਕ ਟਾਈਮ ਨਹੀਂ ਖਾਣਗੇ, ਪਰ ਬੱਕਰੀਆਂ ਨੂੰ ਦਾਣੇ ਜ਼ਰੂਰ ਪਾਉਣਗੇ। ਹਕੀਕਤ ਗੱਲ ਹੈ। ਇਹ ਕਹਿਣਗੇ ਜੇ ਇਹਨੂੰ ਨੀਂਦ ਨਾ ਆਈ ਤਾਂ ਮੈਨੂੰ ਨੀਂਦ ਨਹੀਂ ਆਉਣੀ। ਕਹਿੰਦਾ ਲੱਗੀ ਵਾਲਿਆ ਨੀਂਦ ਨਹੀਂ ਆਈ। ਇਹ ਕਹਿੰਦਾ ਸਾਡੀ ਬੱਕਰੀਏ ਤੇਰੀ ਕਿਵੇਂ ਅੱਖ ਲੱਗ ਗਈ, ਮੈਨੂੰ ਬੁੜੇ ਨੂੰ ਨੀਂਦ ਨਾ ਆਈ। ਪੱਖੀ ਝੱਲਦੇ ਮੇਰੇ ਭਾਈ। ਇਹ ਜੋਗਲ ਇਹੋ ਜਿਹੇ ਚੌਧਰੀਆਂ ਨੂੰ ਨੀਂਦ ਨਹੀਂ ਆਉਂਦੀ, ਸਾਡੀ ਬੱਕਰੀ ਨਾਲ। ਜੇ ਪੁਰਾਣੇ ਸਟਾਰ ਨੇ, ਕਾਂਦੂ ਨੇ, ਬੱਕਰੀਆਂ ਦੇ ਕਾਂਦੂ ਨੇ, ਇਸ ਤਾਂ ਕੁਛ ਵੀ ਚੀਜ਼ ਨਹੀਂ। ਬੱਕਰੀ ਵਾਲੇ ਦੇ ਮੁੰਡੇ ਨੂੰ ਭੱਜ ਕੇ ਸਾਕ ਹੁੰਦਾ ਹੁਣ, ਪਹਿਲਾਂ ਹੁੰਦਾ ਨਹੀਂ ਸੀ, ਕਹਿੰਦੇ ਤਾਂ ਬੌਲੇ ਹੀ ਆ ਸਾਲਾ। ਹੁਣ ਅਗਲਾ ਕਹਿੰਦਾ ਬੱਕਰੀ ਵਾਲਾ ਮੁੰਡਾ ਦੱਸੋ ਕੋਈ ਜਿਹਦੇ ਲਈ ਦਸ ਬੱਕਰੀਆਂ ਨੇ, ਇਹੋ ਜਿਹੇ ਜਵਾਕ ਨੂੰ ਭੱਜ ਕੇ ਰਿਸ਼ਤਾ ਹੁੰਦਾ। ਅਗਲਾ ਕਹਿੰਦਾ ਨਸ਼ੇ ਪੱਤੇ ਤੋਂ ਬਚਿਆ ਹੈ, ਇਹ ਨਸ਼ਾ ਹੀ ਬੱਕਰੀਆਂ ਦਾ ਕਰਦਾ ਦਿਨ ਰਾਤ, ਵੀ ਮੇਰੀ ਬੱਕਰੀ ਭੁੱਖੀ ਨਾ ਰਹਿ ਜੇ। ਤੇਰੇ ਵਾਸਤੇ ਅੱਜ ਪਿੰਡ ਕਾਲੇਕੇ, ਜੋ ਕਿ ਪੁਰਾਣਾ ਜੱਦੀ ਪੁਰਸੀ ਮੇਲਾ ਲੱਗਦਾ ਬਹੁਤ, ਸਤਿ ਸ੍ਰੀ ਅਕਾਲ ਜੀ, ਬਹੁਤ ਦਿਨਾਂ ਤੋਂ ਜੱਦੀ ਪੁਰਸੀ ਮੇਲਾ ਲੱਗਦਾ। ਪੁਰਾਣੇ ਜਿਹੜੇ ਆਪਣੇ ਬਜ਼ੁਰਗਾਂ ਦਾ ਲਗਾਇਆ ਉਹ ਮਰ ਵੀ ਗਏ, ਮੈਨੂੰ ਤਾਂ ਲੱਗਦਾ ਵੀ ਕਈ ਹਜ਼ਾਰ ਵਰਸ ਦਾ ਲੱਗਦਾ। ਆਪਾਂ ਬਾਈ ਸਾਡਾ ਪਹੁੰਚਿਆ ਅੱਜ, ਮੇਰੇ ਯਾਰ ਮਿੱਤਰ ਦਾ ਪੋਤਾ, ਭੈਣੀ ਵਾਲੇ ਸੋਹਣੇ ਦਾ ਪੋਤਾ ਹੈ।
ਹਾਂਜੀ ਹਾਂਜੀ।
ਇਹ ਬਾਈ ਨਾਲ ਕਰਦੇ ਆ ਗੱਲਾਂ ਬਾਤਾਂ। ਊਂ ਤਾਂ ਇਹਦਾ ਬਾਬਾ ਭਾਰੀ ਜਿਹਾ ਸੀ, ਮੋਟਾ ਜਿਹਾ, ਛੋਟਾ ਜਿਹਾ, ਮੇਰਾ ਦੇਖਿਆ ਹੋਇਆ ਹੈ। ਕੇਰਾਂ ਮੈਂ ਬਾਗਿਆ, ਗੱਲ ਸੁਣ ਲਓ, ਮੱਘਰ ਜਲਾਈਆਂ ਜਾਣਦੀ ਹੈ।
ਹਾਂਜੀ।
ਉਹ ਕਹਿੰਦਾ ਰਾਜੂ ਮੇਰਾ ਗਮਾਰਾ ਚਕਾ ਲਿਆ। ਮੈਂ ਕਿਹਾ ਚੱਲ ਚੱਕ ਲਿਆਉਂਦੇ ਆ ਭਾਈ, ਗਮਾਰਾ ਲੈ ਲਿਆ ਦੋ ਕਿੱਲਿਆਂ ਦਾ, ਭਰ ਲਈ ਟਰਾਲੀ।
ਠੀਕ ਹੈ।
ਬੁੜੇ ਨੇ ਛੱਡਤੀਆਂ ਭੇਡਾਂ ਵੱਢ ਚ। ਉਹ ਮੈਂ ਲੱਗਿਆ ਤੇਰੇ ਉਹ ਪੜਦਾਦੇ ਲਵੇ। ਮੈਂ ਬਾਬਾ ਜੀ ਸਲਾਮ ਅਲੈਕਮ, ਕਹਿੰਦਾ ਅਲੈਕਮ ਸਲਾਮ ਭਾਈ। ਉਹਨੇ ਮੰਨੀ ਪਰ ਵਿਚਾਰੇ ਨੇ ਆਪਣੀ। ਤੇ ਮੈਂ ਕਿਹਾ ਬਾਬਾ ਕੋਈ ਭੇਡ ਵੇਚਦਾ? ਮੈਂ ਵੀ ਨਵਾਂ ਸ਼ਿਕਾਰੀ ਠਰਕੀ ਤੀ ਉੱਡਾ ਮੁੰਦਰਾਂ ਵਾਲੇ ਵਰਗਾ। ਹਾਂ, ਕਹਿੰਦਾ ਓਏ ਕਾਹਨੂੰ ਛੇੜਦਾ ਛੇੜੇ, ਬੁੜਾ ਕਹਿੰਦਾ ਓਏ ਇਹਨਾਂ ਦੀ ਪੱਟੇ ਫਿਰਦੇ ਅਸੀਂ, ਇਹ ਨਹੀਂ ਵੇਚਣੀਆਂ। ਬਈ ਮੇਰੀ ਬੜੀ ਹਾਸੀ ਲੱਗੀ, ਹੱਸਿਆ ਮੈਂ ਬੁੜੇ ਨੂੰ ਦੇਖ ਕੇ, ਬੜਾ ਦਿਲ ਖੁਸ਼ ਕਰਿਆ ਬੁੜੇ ਨੇ। ਕਹਿੰਦਾ ਭੇਡ ਨਹੀਂ ਵੇਚਣੀ। ਹਾਂਜੀ ਬਾਈ ਸੋਹਣੇ ਦਾ ਪੋਤਿਆ ਆ, ਬੱਕਰੀ ਕਿੰਨੀ ਕੁ ਕੀਮਤ ਦੀ ਹੈ ਤੇਰੀ ਯਾਰ?
ਆਪਾਂ ਵੇਚਣੀ ਨਹੀਂ ਹੈਗੀ ਜੀ।
ਬੜੀ ਮੇਰੇ ਪਸੰਦ ਆ ਗਈ।
ਹਾਂਜੀ।
ਐਡੀ ਬੱਕਰੀ ਬਿੱਡਦੀ ਹਰੇਕ ਲਵੇ ਛੇਤੀ ਮਿਲਦੀ ਨਹੀਂ ਬੱਕਰੀਆਂ, ਉਹ ਗੱਲਾਂ ਹਰੇਕ ਮਾਰਦਾ ਬਾਈ ਲਾਲੀ।
ਕਾਟ ਬਹੁਤ।
ਕਾਠ ਬਹੁਤ ਹੈ ਬੱਕਰੀ ਦਾ। ਇਹ ਬੱਕਰੀਆਂ ਦੀਆਂ ਖੂਬੀਆਂ ਬਹੁਤ ਹੁੰਦੀਆਂ ਨੇ। ਅਗਲਾ ਕਹਿੰਦਾ ਮੇਰੀ ਅੰਬਰਸਰੀ, ਕਿਉਂ ਲਾਲੀ?
ਆਹ ਦੇਖ ਲੈ ਇਹਦਾ ਕਿੱਥੋਂ ਮੁੜ ਕੇ ਪੰਚ ਮੁੜਿਆ ਹੋਇਆ, ਕੀ ਸੁਨੱਖੀ ਹੈ ਬੁੱਲ, ਥਲੜਾ ਤੇ ਉਤਲਾ ਸਿਆਰ ਹੈ। ਅੱਖ ਲਾਲ ਦਾ ਨਾ ਇਤਰਾਜ਼ ਕਰਿਓ, ਅੱਖ ਸਾਡੇ ਜਵਾਕ ਦੀ ਵੀ ਚਿੱਟੀ ਕਾਲੀ ਹੋ ਜਾਂਦੀ ਹੈ। ਉਰੇ ਆ ਜਾਓ ਜੀ।
ਖੜ ਜਾ, ਖੜ ਜਾ, ਖੜ ਜਾ।
ਤੇ ਅੱਖਾਂ ਪਿੱਛੇ ਨਹੀਂ ਲੱਗਣਾ। ਮਾੜਾ ਜਿਹਾ ਕਹਿ ਲਓ ਜੀ ਛੋਟੇ ਵੀਰ, ਮਾੜਾ ਜਿਹਾ ਬੈਕ ਕਰ ਲੈ ਬੱਕਰਾ ਆਪਣਾ।
ਮਾੜਾ ਮਗਰ ਨੂੰ ਕਰ ਲਾ।
ਵੀ ਬੱਕਰੀ ਦੀ ਬਿੱਡ ਬਾਡੀ ਦੇਖ ਸਕਦੇ ਹੋ ਤੁਸੀਂ ਵੀ ਕਿੱਡੀ ਹੈ, ਤੇ ਪੂਰੇ ਸਰੀਰ ਦੀ ਤੇ ਲੰਬੀ ਤੇ ਥੱਲਿਓਂ ਵੀ ਵਧੀਆ। ਮੈਂ ਤਾਂ ਦੇਖੀ ਵੀ ਨਹੀਂ ਖੋਲ ਕੇ, ਆਪਾਂ ਨੇ ਕਿਹੜਾ ਲੈਣੀ ਹੈ ਵਿਚਾਰੀ, ਕਾਹਨੂੰ ਖੋਲਣੀ ਹੈ।
ਠੀਕ ਹੈ, ਠੀਕ ਹੈ, ਇੱਕ ਨੇ ਦੱਸਦਾ।
ਤੇ ਬਾਈ ਪਰ ਕਹਿੰਦਾ ਵੇਚਦਾ ਨਹੀਂ, ਜੇ ਅੱਜ ਵੇਚਦਾ ਹੁੰਦਾ ਉਡਾਨ ਦੇ ਤੋਤੇ ਬਾਗਾਂ ਦੇ, ਹਰੀਆਂ ਪੂਛਾਂ ਵਾਲੇ।
ਨਾ ਨਾ, ਵੇਚਣੀ ਨਹੀਂ ਆਪਾਂ।
ਪਰ ਮਹਾਰਾਜ ਇਹਨੂੰ ਤੰਦਰੁਸਤੀ ਬਖਸ਼ੇ ਵਿਚਾਰੀ ਨੂੰ, ਇਹਦੀਆਂ ਜੜਾਂ ਲੱਗੀਆਂ ਰਹਿਣ। ਜੜਾਂ ਆਪੀ ਲੱਗੀਆਂ, ਚਾਰ ਮੇਮਣੀਆਂ ਦੇਤੀਆਂ, ਜੜਾਂ ਲੱਗੀਆਂ, ਜੜਾਂ ਨੂੰ ਜੜਾਂ ਗਾਹਾਂ ਤਣੇ ਫੁੱਟ ਜਾਣਗੇ, ਤਣੇ ਜਾ ਕੇ ਸਿਰੇ ਲੱਗ ਜਾਣਗੇ, ਆਪੇ ਬਾਹਰ ਨਿਕਲੇ ਹੋਣਗੇ ਜ਼ਮੀਨ ਚੋਂ। ਇਹ ਮਤਲਬ ਤੁਸੀਂ ਆਪੇ ਸਮਝ ਲਓਗੇ। ਇੱਕ ਬੱਕਰੀ ਤੋਂ ਬੰਦੇ ਨੇ ਹਨੂਮਾਨਗੜ੍ਹ ਤੋਂ ਪਰੇ ਪੀਲੀਆਂ ਬੰਗਾਂ ਨੇ, ਬਾਈ ਮੰਗਲ ਸਿੰਘ ਉਹਦਾ ਨਾਂ ਹੈ, ਵੀਡੀਓ 'ਚ ਵੀ ਮੈਂ ਬੋਲਦਾ। ਉਸ ਬੰਦੇ ਦੇ ਮੈਂ ਫਾਰਮ ਤੇ ਜਾ ਕੇ ਅਗਲਾ ਪਾ ਕੇ ਇੱਕ ਫਾਰਮ ਦੀਆਂ ਚਾਰ ਟੀਨਾਂ ਕਹਿੰਦਾ ਮੈਂ ਬਣਾਤਾ ਜੀ ਫਾਰਮ। ਉਹ ਬੰਦੇ ਦਾ ਫਾਰਮ ਇਹ ਦੇਖ ਲਓ, ਹੋ ਚਿੱਟੀ ਟੈਂਕੀ ਤੱਕ ਦਾ ਲੰਬਾ ਤੇ ਬਹੁਤ ਵਧੀਆ, ਮੈਨੂੰ ਪਸੰਦ ਆਇਆ ਫਾਰਮ। ਮੇਰੇ ਚੈਨਲ ਤੇ ਮੈਂ ਵੀਡੀਓ ਆਪ ਬਣਾ ਕੇ, ਅਨਪੜ੍ਹ ਜਿਹਾ ਬੰਦਾ ਬੋਲਾ ਲਿਆ ਕੇ ਮੁੰਡੇ ਨੂੰ, ਉਹਦੀਆਂ ਗਾਹਾਂ ਨਾਨੀਆਂ ਦੋਹਤੀਆਂ ਵੀ ਸੂਪੀਆਂ। ਯਕੀਨ ਦੀ ਗੱਲ ਹੈ, ਯਕੀਨ ਦੀ ਮੰਨਿਓ ਗੱਲ, ਮੈਂ ਝੂਠ ਨਹੀਂ ਬੋਲਦਾ ਕਦੇ ਵੀ। ਮੈਨੂੰ ਰੱਬ ਨੇ ਰਿਜ਼ਕ ਬਹੁਤ ਦਿੱਤਾ ਤੁਹਾਡੇ ਵਰਗਿਆਂ ਦੇ ਪੈਰੋਂ।
ਦੰਦਾ ਦੰਦਾ ਮਾਲਕ ਦੰਦਾ।
ਬੰਦਾ ਪਬਲਿਕ ਹੈ ਜੋ ਸਭ ਹੈ, ਪਬਲਿਕ ਦੇ ਨਾਲ ਅਸੀਂ ਆ ਸਰਦਾਰ ਜੀ। ਵੀ ਜੇ ਕੋਈ ਇਹਨਾਂ ਨੂੰ ਸਾਂਭੂਗਾ, ਇਹ ਦਿੰਦੀਆਂ ਬਹੁਤ ਕੁਛ ਨੇ। ਇੱਕ ਬੰਦੇ ਨੇ ਸੌ ਬੱਕਰੀ ਬਣਾਤੀ ਇੱਕ ਬੱਕਰੀ ਤੋਂ, ਵੀ ਇਹਨਾਂ 'ਚ ਘਾਟਾ ਕੋਈ ਨਹੀਂ। ਬੱਕਰੀ ਅੱਜ ਲੱਖ ਦੀ ਲੈ ਲੈ, ਦੋ ਮੇਮਣੀ ਵਾਲੀ, ਇੱਕ ਸਾਲ ਦੇ ਵਿੱਚ ਪੂਰੇ ਕਰ ਦੂਗੀ ਰੁਪਈਏ, ਦੋ ਵਾਰੀ ਸੂਪੂਗੀ। ਵੀ ਲੋਕ ਕਹਿੰਦੇ ਨੇ ਗੁੱਜਰ ਲੋਕ ਬੱਕਰੀਆਂ ਦਿੰਦੇ ਨਹੀਂ, ਮਹਿੰਗੀਆਂ ਦਿੰਦੇ ਨੇ। ਮਹਿੰਗੀਆਂ ਦਿੰਦੇ ਨੇ, ਪਰ ਇਹਨਾਂ ਲਵੇ ਬਰੀਡਾਂ ਥਿਉਣਗੀਆਂ, ਹਰੇਕ ਲਵੇ ਬਰੀਡਾਂ ਨਹੀਂ। ਇਹ ਇਨਸਾਨ ਭੁੱਖੇ ਰਹਿ ਜਾਣਗੇ, ਆਪ ਰੋਟੀ ਇੱਕ ਟਾਈਮ ਨਹੀਂ ਖਾਣਗੇ, ਪਰ ਬੱਕਰੀਆਂ ਨੂੰ ਦਾਣੇ ਜ਼ਰੂਰ ਪਾਉਣਗੇ। ਹਕੀਕਤ ਗੱਲ ਹੈ।
ਬਾਕੀ ਗੱਲ ਠੀਕ ਹੈ ਇਹ।
ਇਹ ਕਹਿਣਗੇ ਜੇ ਇਹਨੂੰ ਨੀਂਦ ਨਾ ਆਈ ਤਾਂ ਮੈਨੂੰ ਨੀਂਦ ਨਹੀਂ ਆਉਣੀ। ਕਹਿੰਦਾ ਲੱਗੀ ਵਾਲਿਆ ਨੀਂਦ ਨਹੀਂ ਆਈ। ਇਹ ਕਹਿੰਦਾ ਸਾਡੀ ਬੱਕਰੀਏ ਤੇਰੀ ਕਿਵੇਂ ਅੱਖ ਲੱਗ ਗਈ, ਮੈਨੂੰ ਬੁੜੇ ਨੂੰ ਨੀਂਦ ਨਾ ਆਈ। ਪੱਖੀ ਝੱਲਦੇ ਮੇਰੇ ਭਾਈ। ਇਹ ਜੋਗਲ ਇਹੋ ਜਿਹੇ ਚੌਧਰੀਆਂ ਨੂੰ ਨੀਂਦ ਨਹੀਂ ਆਉਂਦੀ ਸਾਡੀ ਬੱਕਰੀ ਨਾਲ। ਜੇ ਪੁਰਾਣੇ ਸਟਾਰ ਨੇ, ਕਾਂਦੂ ਨੇ, ਬੱਕਰੀਆਂ ਦੇ ਕਾਂਦੂ ਨੇ, ਇਸ ਤਾਂ ਕੁਛ ਵੀ ਚੀਜ਼ ਨਹੀਂ। ਤਾਂ ਕਹਿੰਦੇ ਆ ਬਾਈ ਇਹਨਾਂ ਦੀ ਸੇਵਾ ਕਰੋ, ਸੇਵਾ ਕਰੋਗੇ ਤਾਂ ਕੁਛ ਤਰ ਜਾਓਗੇ, ਨਹੀਂ ਔਤੀਆਂ ਨਪੁੱਤੀਆਂ ਦਾ ਜਿੱਥੋਂ ਮਰਜ਼ੀ ਖਰੀਦ ਲੈ, ਦੁਨੀਆ ਹੱਕੀ ਫਿਰਦੀ ਹੈ। ਜੋ ਬਰੀਡਾਂ ਨੇ, ਬਰੀਡਾਂ ਦਾ ਕੋਈ ਮੁੱਲ ਨਹੀਂ, ਡਿੱਗਿਆ ਹਾਂ ਦਾ ਕੋਈ ਢੁੱਲ ਨਹੀਂ। ਜਿਹੜਾ ਇਨਸਾਨ ਡੀਪਿਆ ਅੱਜ ਉਹ ਖੜਾ ਵੀ ਨਹੀਂ ਹੁੰਦਾ। ਇਹ ਜੇ ਕੋਈ ਸਾਮੂ ਤਾਂ ਇੱਕ ਬੱਕਰੀ ਤੋਂ ਹੀ ਖੜਾ ਹੋ ਜੂ ਜੇ ਹਿਸਾਬ ਨਾਲ ਚੱਲੇ। ਹੋਰ ਦਿਖਾ ਦੇ ਇੱਕ ਦੋ ਬੱਕਰੀ। ਸਾਡਾ ਮਾਲਕ ਬਾਗ ਜੀ ਹੈ, ਉਹਨਾਂ ਦੀ ਬਰੀਡ ਵਰਗਾ ਬੱਕਰਾ ਸਾਡੇ ਬਾਈ ਲਵੇ ਵੀ ਆ, ਲਾਲੀ ਹੋਰਾਂ ਲਵੇ।
ਆ ਲੋਹੀ ਕੱਢ ਲਾ।
ਆ ਜਾ ਲੈ ਆ ਜਾ। ਬਸ ਇਹਨਾਂ ਦੀ ਤਿੰਨਾਂ ਦੀ ਬਹੁਤ ਆ, ਕੋਈ ਨਹੀਂ ਕੋਈ ਨਹੀਂ, ਇੱਥੇ ਉਧਰ ਫੜਾ ਦੇ ਫਿਰ। ਆਹ ਮੂੰਹ ਚੱਕ ਲੈ।
ਉਹਦੀ ਕੱਲੀ ਦੀ ਬਣਾ ਦਿਆਂਗੇ, ਕੋਈ ਨਹੀਂ, ਦਿਖਾਵਾਂਗੇ ਸਾਰੀਆਂ।
ਆ ਲੋਹੀਆਂ ਲੋਹੀਆਂ ਵੀ ਬਣਾਓ ਓਏ।
ਆਹ ਲਓ, ਫੋਟੋ ਲੈ ਲੈ ਸਾਡੀ ਸਾਰਿਆਂ ਦੀ। ਆਹ ਨੇ ਬਾਈਆਂ ਦੇ ਬੱਕਰੇ, ਮੂੰਹ ਕਰ ਉਧਰ, ਬਾਅਦ ਚ ਖਿੱਚ ਲਾਂਗੇ।
ਇੱਧਰ ਮੁੜੀ ਲਾਲੀ ਆ ਕਰ ਲੈ। ਇਹ ਬਾਅਦ ਵਿੱਚ ਖਿੱਚਣਾ ਯਾਰ, ਬੱਕਰੇ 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 ਬਣਾ ਦੇ ਨਾ।
ਦਿਖਾ ਦੇ ਉਹਨੂੰ ਬਾਈ ਨੂੰ, ਬੱਕਰਾ ਦਿਖਾ ਦੇ ਵੀਡੀਓ ਚ। ਉਰਾ ਹੋ ਜਾ ਸੋਟੀ ਵਾਲੇ ਬਾਈ, ਸਾਈਡ ਚ ਹੋ ਤੂੰ। ਆਹ ਗੱਲ ਨਾ ਘੁੱਟ ਬੱਕਰੇ ਦਾ, ਖੰਗਣ ਨਾ ਲਾ ਇਹਨੂੰ। ਐ ਮੂੰਹ ਨੂੰ ਮੂੰਹ ਨੂੰ ਕੱਢ ਦੇ, ਮੂੰਹ ਨੂੰ ਪਰੇ ਹੋ ਜਾ, ਇੱਧਰਲੀ ਸਾਈਡ ਹੋ ਜਾ ਤੂੰ ਇੱਥੇ।
ਮਾੜਾ ਜਿਹਾ ਪਿੱਛੇ ਨੂੰ।
ਫਿਰ ਇੱਧਰ ਖੜ।
ਆਹ ਦੇਖੋ ਜੀ, ਸਾਡੇ ਮਲਕ ਬਾਗ ਵਾਲੀ ਬਰੀਡ ਦਾ ਬੱਕਰਾ, ਉਹ ਹੈ ਜੀ ਬੱਕਰਾ ਜਈਆਂ ਜਾਂ ਬਾਈ ਲਵੇ ਸਾਡੇ ਲਈ ਬੱਕਰੀਆਂ ਨੇ। ਵੀ ਮੈਂ ਅੱਜ ਉਹਨੂੰ ਇਨਸਾਨ ਨੂੰ ਚੰਗਾ ਸਮਝਦਾ ਜਿਹੜੇ ਨੇ ਆਪਦਾ ਵਿਰਸਾ ਸਾਂਭ ਰੱਖਿਆ। ਵਧੀਆ ਇਨਸਾਨ ਹੈ ਉਹ ਜਿਹਨੇ ਬਰੀਡਾਂ ਸਾਂਭ ਲੀਆਂ। ਤੇ ਉਦੋਂ ਬਾਈ ਸਾਡੇ ਆਹ ਕਲਾਹਾ ਕਲਾਹੀ ਵਾਲੇ ਸਾਡੇ ਲਾਲੀ ਜਾਨ ਹੋਰੀ ਬੰਦੇ ਵਧੀਆ ਨੇ, ਜਿਨ੍ਹਾਂ ਨੇ ਵਧੀਆ ਬਰੀਡ ਸਾਂਭ ਕੇ ਰੱਖੀ ਹੈ। ਤੇ ਸਾਡੇ ਆ ਪੁਰਾਣੇ ਬੰਦੇ ਨੇ, ਚਾਹੇ ਭੁੱਖ ਕੱਟ ਲਾਂ ਦਾ ਬੱਕਰੀ ਦਾ ਮੇਮਣਾ ਵੀ ਨਹੀਂ ਛੇਤੀ ਵੇਚਦੇ। ਸਾਡੇ ਵਰਗੇ ਬੁੱਧੂ ਹੀ ਵੇਚ ਦਿੰਦੇ ਨੇ ਕੌਡੀਆਂ ਦੇ ਭਾਅ ਕੌਡੇ।
ਉਹ ਘਰ ਦੀ ਨੇ ਮੇਮਣੇ ਆ ਸਾਰੀ, ਘਰ ਉਹ ਰੱਖੀ ਰਹੀ ਆ ਜੀ ਮੇਮਣੇ
ਹਾਂ, ਉਹ ਹਜੇ ਖੀਰਾ ਹੀ ਹੈ ਤੇ ਆ ਵੀ ਘਰ ਹੀ ਆ। ਦੇਖੋ ਕਿੱਡਾ ਕਿੱਡਾ ਕੰਨ ਹੈ।
ਘਰ ਦੀ ਨੇ।
ਆਹ ਦੇਖੋ, ਇਹਨਾਂ ਨੂੰ ਕਹਿੰਦੇ ਨੇ ਨਾਗਰੇ, ਪਿਓਰ ਬੀਟਲ ਨਾਗਰੇ, ਜੋ ਸਾਡੇ ਭਾਈ ਪਾਕਿਸਤਾਨ ਦੇ ਵਿੱਚ ਅਸਲਾ ਲਈ ਬੈਠੇ ਨੇ।
ਨਾਗਰੇ ਰੰਗ
ਹੈਂ ਜੀ, ਅਸਲਮ ਗੁੱਜਰ ਚੌਧਰੀ ਵਰਗੇ, ਉਹ ਵੀ ਇੰਨੀਆਂ ਹੀ ਬੱਕਰੀਆਂ ਦਿਖਾਉਂਦੇ ਨੇ। ਕਿ ਉਹ ਦੁਆ ਸਲਾਮ ਉਹਨਾਂ ਨੂੰ ਵਿਚਾਰਿਆਂ ਨੂੰ, ਉਹਨਾਂ ਨੇ ਜਿਨ੍ਹਾਂ ਨੇ ਪਾਕਿਸਤਾਨ ਦਾ ਵਿਰਸਾ ਬਚਾਤਾ। ਇਹ ਬੱਕਰੀ ਸਾਡਾ ਧੰਦਾ ਸੀ, ਪਰ ਧੰਦੇ ਤੋਂ ਅਸੀਂ ਬਿਜ਼ਨਸ ਬਣਾਤਾ। ਆਉਣ ਵਾਲੇ ਸਮੇਂ 'ਚ ਸਾਨੂੰ ਪਤਾ ਸੀ, ਜਿਹੜੇ ਤੁਸੀਂ ਸਾਹਮਣੇ ਬੈਠੇ ਹੋ, ਵੀ ਇਹ ਸਾਡਾ ਬਿਜ਼ਨਸ ਹੈ।
ਨਾ ਠੀਕ ਹੈ, ਠੀਕ ਹੈ।
ਅੱਜ ਬਿਜ਼ਨਸ ਚਲਾਤਾ ਇਹਨਾਂ ਬੱਕਰੀਆਂ ਨੇ। ਬੱਕਰੀ ਵਾਲੇ ਦੇ ਮੁੰਡੇ ਨੂੰ ਭੱਜ ਕੇ ਸਾਕ ਹੁੰਦਾ ਹੁਣ, ਪਹਿਲਾਂ ਹੁੰਦਾ ਨਹੀਂ ਸੀ, ਕਹਿੰਦੇ ਤਾਂ ਬੌਲੇ ਹੀ ਆ ਸਾਲਾ।
ਮੈਂ ਕਹਿੰਦਾ ਬੱਕਰੀਆਂ ਰੱਖ ਦੇ।
ਹੁਣ ਅਗਲਾ ਕਹਿੰਦਾ ਬੱਕਰੀ ਵਾਲਾ ਮੁੰਡਾ ਦੱਸੋ ਕੋਈ ਜਿਹਦੇ ਲਈ ਦਸ ਬੱਕਰੀਆਂ ਨੇ, ਇਹੋ ਜਿਹੇ ਜਵਾਕ ਨੂੰ ਭੱਜ ਕੇ ਰਿਸ਼ਤਾ ਹੁੰਦਾ। ਅਗਲਾ ਕਹਿੰਦਾ ਨਸ਼ੇ ਪੱਤੇ ਤੋਂ ਬਚਿਆ ਹੈ, ਇਹ ਨਸ਼ਾ ਹੀ ਬੱਕਰੀਆਂ ਦਾ ਕਰਦਾ ਦਿਨ ਰਾਤ, ਵੀ ਮੇਰੀ ਬੱਕਰੀ ਭੁੱਖੀ ਨਾ ਰਹਿ ਜੇ। ਕਿਉਂ ਜੀ, ਗੱਲ ਝੂਠ ਹੈ?
ਹਾਂ, ਨਸ਼ਾ ਨਾ ਕੋਈ ਝੂਠ ਨਹੀਂ।
ਤੇ ਬਾਈ ਇਹ ਵਿਰਸਾ ਸਾਂਭ ਕੇ ਰੱਖੋ, ਬੱਕਰੀ ਮਿਲਦੀ ਨਹੀਂ।
ਮਿਲਦੀ।
ਲਾਲ ਗੁਲਾਬੀਆਂ ਦੇ ਘੱਗਰੇ ਜਿੰਨੇ ਮਰਜ਼ੀ ਪਾ ਲਿਓ, ਉਹ ਸ਼ੌਂਕ ਦੇ ਕਬੂਤਰ ਨਹੀਂ ਮਿਲਦੇ।
ਜਿੰਨੇ ਮਰਜ਼ੀ ਖਰੀਦ ਲੈ।
ਬਾਕੀ ਸਾਰਿਆਂ ਨੇ ਮਾਰ ਦੇ ਇੱਧਰ।
ਆ ਮਾਰ ਕੇ ਸ਼ਾਟ ਬਣਾ ਲਓ ਜੀ। ਕਿੱਡਾ ਕਿੱਡਾ ਕੰਨ ਹੈ ਬੋਲ। ਇਹ ਭੈਣੀ ਵਾਲੇ ਸੋਹਣੇ ਦਾ ਪੋਤਾ ਹੈ, ਮੇਰਾ ਮਿੱਤਰ ਹੈ। ਵੈਸੇ ਤਾਂ ਭੈਣੀ ਵਾਲਾ ਸੋਹਣਾ ਜਾਣਦਾ ਵੀ ਹੈ ਮੈਨੂੰ। ਬਹੁਤ ਵਾਰੀ ਬਾਈ ਦੀ ਡਿਮਾਂਡ ਆਈ ਹੈ ਵੀ ਤੂੰ ਘਰੇ ਆ ਕੇ ਤਾਂ ਜਾ ਕੇ ਰਾਂ। ਚੱਲ ਸਾਡਾ ਟਾਈਮ ਹੀ ਨਹੀਂ ਲੱਗਿਆ, ਕਿਉਂ ਰੋਜ਼ ਮੰਡੀਆਂ ਦਾ ਰਹਿੰਦਾ ਮੈਨੂੰ, ਕਈ ਵਾਰੀ ਲੋਕਾਂ ਦੇ ਫਾਰਮਾਂ ਤੇ ਜਾ ਕੇ ਮਾਲ ਵੇਚਣਾ ਪੈਂਦਾ। ਹਾਂਜੀ, ਆ ਸਾਰੀਆਂ ਦਾ ਸ਼ਾਟ ਬਣਾ ਲਾ ਵੀ ਉਹਨਾਂ ਦੀ ਮੂਹਰੇ ਲਾ ਦੀ। ਆਹ ਪੱਠ ਵੀ ਦੇਖ ਲੈ ਮਾੜੀ ਜੀ ਨਾਗਰੀ। ਆਹ ਦੇਖੋ ਜੀ, ਬਹੁਤ ਵਧੀਆ ਕੁਆਲਿਟੀ ਹੈ ਨਾਗਰੀ ਪੂਰੀ। ਜਿਹੀਆਂ ਜਾਂ ਮਲਕ ਬਾਈ ਬਾਗ ਰੱਖਦਾ, ਉਹੀ ਚੀਜ਼ਾਂ ਦਾ ਖਰਨਾ ਹੈ, ਉਹਨਾਂ 'ਚ ਹੀ ਚੱਲਿਆ ਅਸਲਾ। ਆਹ ਦੇਖੋ, ਆਹ ਪੂਰੀ ਦੇਖੋ ਬਾਈ ਦੀ ਬੱਕਰੀ ਦੇਖੋ। ਬਰੀਡਾਂ ਤਾਂ ਇਹਨਾਂ ਦਾ ਨੌ ਬਰੀਡਾਂ। ਚਲੋ ਜੀ, ਬਸ ਸਾਰੀਆਂ ਦਾ ਉਹੀ ਸ਼ਾਟ ਬਣਾ ਦੇ ਇੱਕ। ਕਿਹੜੀ ਹੈ ਜੀ ਬਾਈ? ਬੱਖੋ ਜੀ, ਤੇ ਬਾਈਆਂ ਤੋਂ ਇੱਕ ਬੱਕਰੀ ਅੱਜ ਸਾਡੇ ਮੁੰਡਿਆਂ ਨੇ ਵੀ ਲਈ ਹੈ ਦੁਪਹਿਰੇ ਜੇ, ਮੇਰਾ ਖਿਆਲ ਤੀਹ ਹਜ਼ਾਰ ਦੀ ਲੈ ਕੇ ਗਏ ਨੇ ਸਾਡੇ ਜਵਾਕ, ਚੌੜੇ ਜੇ ਕੰਨਾਂ ਵਾਲੀ ਪੱਠ ਹੈ ਨਾ, ਉੱਥੇ ਬੰਨ ਰੱਖੀ ਹੈ, ਸਾਡੀ ਗੱਡੀ ਚਾੜਾਂਗੇ ਹੁਣ। ਹਾਂ ਜੀ, ਲੈ ਕੇ ਗਏ ਆ। ਹਾਂ, ਆਹ ਦੇਖੋ ਜੀ, ਬਹੁਤ ਵਧੀਆ ਬੱਕਰੀ ਹੈ। ਬਾਲੀਆਂ ਮੇਰਾ ਖਿਆਲ ਨਸਲਾਂ ਹੀ ਤੁਹਾਡੇ ਖੰਨੇ ਕੰਨੀ ਰਹਿ ਗਈਆਂ ਜਾਂ ਚੰਡੀਗੜ੍ਹ ਦੇ ਇਲਾਕੇ 'ਚ, ਹੋਰ ਤਾਂ ਕੰਮ ਖਤਮ ਹੈ।
ਹੂੰ।
ਠੀਕ ਹੈ ਜੀ, ਧੰਨਵਾਦ ਜੀ। ਲੈ ਹੁਣ ਤੂੰ ਬਣਵਾ ਲੈ ਬਸ, ਮੈਂ ਫੋਨ ਸੁਣ ਲਾ। ਆ ਜਾ, ਨੰਬਰ ਦੇ ਦੇਣਾ।
ਮੈਂ ਕਿਹਾ ਜੇਬ 'ਚ ਬੰਦ ਕਰ ਲੈ।
ਕੁਛ ਨਹੀਂ ਹੁੰਦਾ, ਨਾ ਨਾ, ਉਰੇ ਵਧੀਆ ਰਹੇ।
ਸਤਾਨਵੇਂ ਸੱਤ ਸੌ ਨੜਿਨਵੇਂ ਉਨਤਾਲੀ ਅੱਠ ਸੌ ਬਵੰਜਾ।
ਹੈਲੋ,
ਸਤਾਨਵੇਂ ਸੱਤ ਸੌ ਨੜਿਨਵੇਂ ਉਨਤਾਲੀ ਅੱਠ ਸੌ ਬਵੰਜਾ।
ਸਤਿ ਸ੍ਰੀ ਅਕਾਲ ਬਾਈ, ਕਿੱਥੋਂ ਆ?
ਸਤਾਨਵੇਂ ਸੱਤ ਸੌ ਨੜਿਨਵੇਂ ਉਨਤਾਲੀ ਅੱਠ ਸੌ ਬਵੰਜਾ। ਸਤਾਨਵੇਂ ਸੱਤ ਸੌ ਨੜਿਨਵੇਂ ਉਨਤਾਲੀ ਅੱਠ ਸੌ ਬਵੰਜਾ।